ਹੁਣ ਅਸੀਂ ਅਵਤਾਰ ਸਿੰਘ ਸਭ ਤੋਂ ਵੱਡੇ ਦਮਾਲੇ ਵਾਲੇ, ਹੁਣ ਅਸੀਂ ਲੁਧਿਆਣੇ ਅਸੀਂ ਵਿਚਰਦੇ ਹੋਏ ਨਕੋਦਰ ਤੋਂ ਅਸੀਂ ਹੁਣ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਸਥਾਨ ਤੇ ਅਸੀਂ ਨਮਸਕਾਰ ਕਰਨ ਵਾਸਤੇ ਅਸੀਂ ਆਏ ਹਾਂ। ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਕਰਦੇ ਹਾਂ ਵੀ ਮਾਂ ਬਾਪ ਦੀ ਸੇਵਾ ਕਰੋ, ਸਿੱਖੀ ਸਰੂਪ ਧਾਰਨ ਕਰੋ, ਗੁਰੂ ਸਾਹਿਬ ਦੀ ਕੁਰਬਾਨੀ ਕੀਤੀ ਨੂੰ ਯਾਦ ਰੱਖੋ, ਖਸਮ ਇੱਕ ਬਣਾ ਲਓ, ਕੋਈ ਬਣਾ ਲਓ। ਤੇ ਮਹਾਰਾਜ ਜੀ ਕਹਿੰਦੇ ਭਾਈ ਇੱਕ ਦੇ ਹੋ ਜਾਓ, ਕਿਸੇ ਦੇ ਹੋ ਜਾਓ। ਜਿਹੜੇ ਗੁਰਸਿੱਖ ਹਨ, ਸਿੰਘ ਸਾਹਿਬ ਹਨ, ਉਹ ਬੱਕਰੀ ਵਾਂਗੂ ਮਿਆਂ ਮਿਆਂ ਨਾ ਕਰਨ, ਹਰ ਇੱਕ ਦੇ ਕੋਲ ਥਾਂ ਥਾਂ ਤੇ ਨਾ ਝੁਕਣ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਿੰਨੀ ਵਡਿਆਈ ਕਰੋਗੇ ਗੁਰੂ ਨਾਨਕ ਦੀ, ਤੁਹਾਡੀ ਓਨੀ ਚੜ੍ਹਦੀ ਕਲਾ ਹੋਊਗੀ। ਮੈਂ ਕਹਿੰਦਾ ਇਹ ਸਰੀਰਾ ਮੇਰਿਆ, ਇਹ ਜਗ ਮੇ ਆਏ ਕੇ, ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ, ਤਾਂ ਤੂੰ ਜਗ ਮੇ ਆਇਆ। ਮੇਰਾ ਜਨਮ ਹੋਇਆ ਸੀ, ਉੱਥੋਂ ਦਾ ਭੱਜਿਆ ਹੋਇਆ ਮੈਂ, ਮੈਂ ਹੁਣ ਤੱਕ ਚੱਕਰਵਰਤੀ ਹਾਂ। ਮਹਾਰਾਜ ਚਰਨਾਂ 'ਚ ਮੈਂ ਸਿੱਖੀ ਦਾ ਪ੍ਰਚਾਰ ਕਰਦਾ ਹਾਂ, ਦਸਤਾਰ ਦਾ ਪ੍ਰਚਾਰ ਕਰਦਾ ਹਾਂ। ਦਾਸ ਅਵਤਾਰ ਸਿੰਘ ਮੋਨੀ, ਸੱਚਖੰਡ ਹਜੂਰ ਸਾਹਿਬ। ਹੁਣ ਅਸੀਂ ਅਵਤਾਰ ਸਿੰਘ ਸਭ ਤੋਂ ਵੱਡੇ ਦਮਾਲੇ ਵਾਲੇ, ਹੁਣ ਅਸੀਂ ਲੁਧਿਆਣੇ ਅਸੀਂ ਵਿਚਰਦੇ ਹੋਏ ਨਕੋਦਰ ਤੋਂ ਅਸੀਂ ਹੁਣ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਸਥਾਨ ਤੇ ਅਸੀਂ ਨਮਸਕਾਰ ਕਰਨ ਵਾਸਤੇ ਅਸੀਂ ਆਏ ਹਾਂ। ਇੱਥੋਂ ਅਸੀਂ ਗੁਰਦੁਆਰਾ ਮਸਤੂਆਣਾ ਸਾਹਿਬ, ਦੁਗਰੀ ਰੋਡ, ਕਾਲੀ ਕਮਲੀ ਵਾਲੇ ਮਹਾਂਪੁਰਸ਼ਾਂ ਦਾ ਸਥਾਨ ਹੈ ਸਾਡਾ, ਉੱਥੇ ਆਸਣ ਹੁੰਦਾ ਵਾ। ਜਦੋਂ ਅਸੀਂ ਪੰਜਾਬ ਚੋਂ ਅਸੀਂ ਜਿੱਦੇ ਵੀ ਲੁਧਿਆਣੇ 'ਚ ਅਸੀਂ ਆਉਂਦੇ ਹਾਂ, ਅਸੀਂ ਉੱਥੇ ਮਸਤੂਆਣੇ ਕਾਲੀ ਕੰਬਲੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਤੇ ਅਸੀਂ ਆਸਣ ਰੱਖਦੇ ਹਾਂ। ਉੱਥੋਂ ਅਸੀਂ ਤਿਆਰ ਬਰ ਤਿਆਰ ਹੋ ਕੇ ਜਿੱਥੋਂ ਕੋਈ ਸਾਨੂੰ ਸੁਨੇਹਾ, ਕੋਈ ਫੋਨ, ਕੋਈ ਮੈਸੇਜ ਜਾਂ ਸਾਨੂੰ ਕੋਈ ਸਤਿਗੁਰ ਸਤਿਕਾਰ ਨਾਲ ਬੁਲਾਉਂਦੇ ਆ, ਅਸੀਂ ਉੱਥੋਂ ਦਮਾਲਾ ਸਜਾ ਕੇ ਤਿਆਰ ਬਰ ਤਿਆਰ ਹੋ ਕੇ ਅਸੀਂ ਉੱਥੋਂ ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਕਰਦੇ ਹਾਂ ਵੀ ਮਾਂ ਬਾਪ ਦੀ ਸੇਵਾ ਕਰੋ, ਸਿੱਖੀ ਸਰੂਪ ਧਾਰਨ ਕਰੋ, ਗੁਰੂ ਸਾਹਿਬ ਦੀ ਕੁਰਬਾਨੀ ਕੀਤੀ ਨੂੰ ਯਾਦ ਰੱਖੋ, ਖਸਮ ਇੱਕ ਬਣਾ ਲਓ, ਕੋਈ ਬਣਾ ਲਓ। ਤੇ ਮਹਾਰਾਜ ਜੀ ਕਹਿੰਦੇ ਭਾਈ ਇੱਕ ਦੇ ਹੋ ਜਾਓ, ਕਿਸੇ ਦੇ ਹੋ ਜਾਓ। ਜਿਹੜੇ ਹਿੰਦੂ ਭਰਾ ਵਾ ਗੀਤਾ ਪੜ੍ਹ ਲਓ, ਜਿਹੜੇ ਮੁਸਲਮਾਨ ਭਰਾ ਹਨ ਉਹ ਕੁਰਾਨ ਪੜ੍ਹ ਲਓ, ਜਿਹੜੇ ਈਸਾ ਮਸੀਹ ਨੂੰ ਮੰਨਦੇ ਹਨ ਉਹ ਬਾਈਬਲ ਪੜ੍ਹ ਲਓ, ਜਿਹੜੇ ਗੁਰਸਿੱਖ ਹਨ, ਸਿੰਘ ਸਾਹਿਬ ਹਨ, ਉਹ ਬੱਕਰੀ ਵਾਂਗੂ ਮਿਆਂ ਮਿਆਂ ਨਾ ਕਰਨ, ਹਰ ਇੱਕ ਦੇ ਕੋਲ ਥਾਂ ਥਾਂ ਤੇ ਨਾ ਝੁਕਣ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਿੰਨੀ ਵਡਿਆਈ ਕਰੋਗੇ ਗੁਰੂ ਨਾਨਕ ਦੀ, ਤੁਹਾਡੀ ਓਨੀ ਚੜ੍ਹਦੀ ਕਲਾ ਹੋਊਗੀ। ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਮਹਾਰਾਜ ਸਾਡੇ ਉੱਤੇ ਗੁਰਮਤਿ ਦੀ, ਗੁਰਮਤਿ ਧਾਰਨ ਕਰੋ, ਮਨਮਤ ਛੱਡੋ। ਮਨਮਤ ਹੈ ਫਤਿਹ ਬੁਲਾਉਣੀ, ਮਨਮਤ ਫਤਿਹ ਬੁਲਾਉਣੀ ਗੁਰਮਤਿ। ਕਿਸੇ ਬੰਦੇ ਨੂੰ ਦੇਹ ਧਾਰੀ ਨੂੰ ਮੱਥਾ ਟੇਕਣਾ ਇਹ ਮਨਮਤ ਹੈ। ਜਿਹੜਾ ਸੀਸ ਝੁਕਾਉਣਾ ਗੁਰੂ ਗ੍ਰੰਥ ਸਾਹਿਬ ਨੂੰ, ਇਹ ਗੁਰਮਤਿ ਹੈ। ਗੁਰਮਤਿ ਧਾਰਨ ਕਰੋ। ਕੋਈ ਵੀ ਆਪਣਾ ਗੁਰਮੁਖ ਗੁਰਸਿੱਖ ਸਿੰਘ ਸਾਹਿਬ ਜੀ ਪਰਿਵਾਰ ਕੋਈ ਦਮਾਲੇ ਸਜਾ ਕੇ ਤਿਆਰ ਬਰ ਤਿਆਰ ਹੋ ਕੇ ਸਾਨੂੰ ਦਰਸ਼ਨ ਮਿਲਦੇ ਹੁੰਦੇ ਹਨ। ਉਹਨਾਂ ਗੁਰਸਿੱਖ ਸਾਡਾ ਫਰਜ਼ ਬਣਦਾ ਫਤਿਹ ਬੁਲਾਉਣੀ। ਦੋਵੇਂ ਹੱਥ ਜੋੜ ਕੇ ਫਤਿਹ ਬੁਲਾਓ। ਤੁਹਾਡਾ ਕੋਈ ਕੇਸ ਚੱਲਦਾ, ਮੁਕੱਦਮਾ ਚੱਲਦਾ, ਸਭ ਕੱਚੀ ਬੰਗ ਵਾਂਗੂ ਟੁੱਟ ਜਾਣਗੇ, ਪਰ ਫਤਿਹ ਪਸੰਦ ਆ ਜਾਵੇ ਤੁਹਾਡੇ। ਇਹ ਫਤਿਹ ਪਸੰਦ ਨਹੀਂ ਆਉਂਦੀ ਕਈਆਂ ਦੇ।
ਇਹ ਦਾੜ੍ਹੀ ਮੁੱਛ ਮੁਨਾਉਣ ਵਾਲੇ ਆ, ਇਹਨਾਂ ਨੂੰ ਫਤਿਹ ਪਸੰਦ ਨਹੀਂ ਬਹਿੰਦੀ ਹੈਗੀ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਜਿਹਨੂੰ ਸਿੰਘ ਸਾਹਿਬ ਨਾਂ ਲੱਗਦਾ ਵਾ, ਸਿੰਘ ਸਾਹਿਬ ਕਹਾਉਣ ਦਾ ਉਹ ਹੱਕਦਾਰ ਹੈ ਜਿਹੜਾ ਸਿਰ ਤੋਂ ਲਾ ਕੇ ਪੈਰ ਦੇ ਅੰਗੂਠੇ ਚੋਟੀ ਤੱਕ ਕੋਈ ਰੋਮ ਕੱਟੇ ਨਾ, ਪੱਟੇ ਨਾ, ਮੁੰਨੇ ਨਾ। ਬੇਈਮਾਨ ਗੁਰੂ ਨਾਨਕ ਸਾਹਿਬ ਨੇ ਨਹੀਂ ਬਣਾਇਆ, ਇਹ ਬੇਈਮਾਨ ਪੰਜਾਬ ਚ ਆ ਕੇ ਬਣੇ ਆ, ਨਾਈਆਂ ਨੇ ਪੰਜਾਬ ਨਾਈਆਂ ਨੇ ਬਣਾਇਆ ਬੇਈਮਾਨ। ਸੌ ਸੌ ਦੇ ਨੋਟ ਦੇ ਕੇ ਇਹ ਠੇਕਾ ਦਿੰਦੇ ਨਾਈਆਂ ਨੂੰ ਦਾੜ੍ਹੀ ਮੁੱਛ ਮੁਨਾਉਣ ਦਾ। ਇਹ ਮੱਥੇ ਗੁਰਦੁਆਰੇ ਆ ਕੇ ਟੇਕਦੇ ਆ ਤੇ ਗੁਰੂ ਗੋਬਿੰਦ ਸਿੰਘ ਨੂੰ ਨਾ ਅੰਮ੍ਰਿਤ ਛਕਦੇ ਆ, ਨਾ ਬਾਂਦਰ ਕੱਛੇ ਲਾਉਂਦੇ ਆ, ਨਾ ਬ੍ਰੇਕਾਂ ਦੇ ਕਛਹਿਰੇ ਪਾਉਂਦੇ ਆ। ਤੇ ਇਹ ਕਿੱਦਾਂ ਇਹਨਾਂ ਦੇ ਉਲਟ ਗਹਿਰੇ ਲੱਗਣੇ ਆ? ਇਹ ਨਿਊਟਰਲ ਹੋਣ ਨੂੰ ਫਿਰਦੇ ਆ। ਮੈਂ ਸੌ ਗਜ ਰੱਸਾ ਸਿਰੇ ਤੇ ਗੰਢ, ਮੈਨੂੰ ਪੰਜਾਹ ਸੱਠ ਸਾਲ ਹੋ ਗਏ ਭੌਂਕਦਿਆਂ ਨੂੰ। ਮੈਂ ਕਹਿੰਦਾ ਇਹ ਸਰੀਰਾ ਮੇਰਿਆ, ਇਹ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ ਤਾਂ ਤੂੰ ਜੱਗ ਮੇ ਆਇਆ। ਮੈਂ ਨਿੱਕਾ ਜਿਹਾ ਡੰਗਰ ਚਾਰਦਾ ਕਮਾਲਪੁਰਾ ਜਗਰਾਵਾਂ ਦੇ ਕੋਲ ਮੇਰੇ ਨਾਨਕੇ ਸੀ, ਮੇਰਾ ਜਨਮ ਹੋਇਆ ਸੀ, ਉੱਥੋਂ ਦਾ ਭੱਜਿਆ ਹੋਇਆ ਮੈਂ। ਮੈਂ ਹੁਣ ਤੱਕ ਚੱਕਰਵਰਤੀ ਹਾਂ। ਮਹਾਰਾਜ ਚਰਨਾਂ 'ਚ ਮੈਂ ਸਿੱਖੀ ਦਾ ਪ੍ਰਚਾਰ ਕਰਦਾ ਹਾਂ, ਦਸਤਾਰ ਦਾ ਪ੍ਰਚਾਰ ਕਰਦਾ ਹਾਂ ਵੀ ਦਮਾਲਾ ਸਿਆਓ। ਔਰੰਗਜ਼ੇਬ ਕਹਿੰਦਾ ਸੀਗਾ ਮੈਂ ਦਸਤਾਰ ਨਹੀਂ ਸਿਆਉਣ ਦੇਣੀ। ਗੁਰੂ ਗੋਬਿੰਦ ਸਿੰਘ ਨੇ ਆਖਿਆ ਮੇਰੇ ਗੁਰਸਿੱਖ ਸੌ ਸੌ ਦਸਤਾਰਾਂ ਸਿਆਉਣਗੇ, ਸੌ ਸੌ ਦਮਾਲੇ ਇਹ ਦੇਖੋ ਤੁਹਾਡੀ ਕਿਰਪਾ ਨਾਲ ਸਿਆ ਰਹੇ ਹਾਂ। ਇਹ ਕਿਹਦੀ ਕਿਰਪਾ? ਇਹ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਸਰਬੰਸ ਦਾਨੀ ਦੀ ਹੈ। ਵੱਡੀ ਕੁਰਬਾਨੀ ਵੱਡੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦਾ ਵੱਡਾ ਦਮਾਲਾ ਉਹਨਾਂ ਨੇ ਕਿਰਪਾ ਕੀਤੀ ਹੈ, ਇਹ ਪੰਥ ਉਹਨਾਂ ਨੇ ਚਲਾਇਆ ਹੈ। ਮਹਾਕਾਲ ਗੁਰਮੁਖੀ ਦਮਾਲੇ ਵਾਲੇ ਗੁਰਸਿੱਖ ਦੇ ਕੋਲ ਜਿਹੜੇ ਅੰਮ੍ਰਿਤਧਾਰੀ ਹੋਵੇ, ਪੰਜ ਗੁਰਸਿੱਖ ਨਾਲ ਪਹਿਰਾ ਦਿੰਦੇ ਹਨ। ਜਿਹਦੇ ਗੁਰਸਿੱਖ ਦੇ ਕੋਈ ਸੀਸ ਤੇ ਸੀਸ ਤੇ ਫਰਲਾ ਹੈ, ਮਹਾਕਾਲ ਹੈ, ਉਸ ਗੁਰਸਿੱਖ ਦੇ ਨਾਲ ਪੱਚੀ ਸਿੰਘ ਪਹਿਰਾ ਦਿੰਦੇ ਹਨ। ਇਸ ਤਰ੍ਹਾਂ ਜਿੱਥੇ ਵੀ ਨਿਸ਼ਾਨ ਸਾਹਿਬ ਝੁਲਦਾ ਹੋਵੇ ਉੱਥੇ ਪੱਚੀ ਸਿੰਘ ਹਾਜ਼ਰ ਰਹਿੰਦੇ ਹਨ। ਚੌਵੀ ਘੰਟੇ ਦਿਨ ਪਰ ਰਾਤ ਢਾਲਾਂ ਤਲਵਾਰਾਂ ਸਜੋ ਪੂਰੇ ਤਿਆਰ ਲੋਹੇ ਨਾਲ ਮੜ ਕੇ ਖੜੇ ਹੁੰਦੇ ਆ। ਤੇ ਅੱਖਾਂ ਤੋਂ ਜਿਹੜੇ ਅੰਨ੍ਹੇ ਹੁੰਦੇ ਆ ਹੁਣ ਦਿਖਦੇ ਨਹੀਂ ਹੁੰਦੇ ਉਹਨਾਂ ਨੂੰ, ਹੁੰਦੇ ਉੱਥੇ ਹੀ ਨੇ ਉਹ। ਤੇ ਪੱਚੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦੇ ਆ, ਉੱਥੇ ਵੀ ਅੰਨ੍ਹਿਆਂ ਨੂੰ ਦਿਖਦੇ ਨਹੀਂ ਹੁੰਦੇ, ਹੁੰਦੇ ਉੱਥੇ ਹੀ ਆ। ਪੱਚੀ ਸਿੰਘ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਬਿਰਾਜਮਾਨ ਹੁੰਦੇ ਆ, ਆਸਣ ਹੁੰਦਾ ਹੈ, ਰਾਤ ਨੂੰ ਬਿਰਾਜਮਾਨ ਕਰਦੇ ਆ, ਉੱਥੇ ਪੱਚੀ ਸਿੰਘ ਚੌਵੀ ਘੰਟੇ ਦਿਨ ਪਰ ਰਾਤ ਤਿਆਰ ਪਰ ਤਿਆਰ ਉੱਥੇ ਵੀ ਹਾਜ਼ਰ ਹੁੰਦੇ ਹਨ। ਪਰ ਅੰਨ੍ਹਿਆਂ ਨੂੰ ਉੱਥੇ ਵੀ ਦਿਖਦੇ ਨਹੀਂ। ਦਿਖਦੇ ਕਿਹਨੂੰ ਆ? ਜਿਹੜੇ ਜਾਂਦੇ ਆ, ਜਿਹੜੇ ਅੰਮ੍ਰਿਤ ਛਕਦੇ ਆ, ਜਿਹੜੇ ਅੰਮ੍ਰਿਤ ਛਕਣ ਨੂੰ ਤਿਆਰ ਹੈ, ਜਿਹੜੇ ਅਰਦਾਸਾਂ ਕਰਦੇ ਆ, ਬੇਨਤੀਆਂ ਕਰਦੇ ਆ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ, ਸੰਤਾ ਸੰਗ ਨਿਧਾਨ ਅੰਮ੍ਰਿਤ ਰਸ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਅਲਾਖੀਏ। ਗੁਰਸਿੱਖ ਦਾ ਕਰਮ ਹੈ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਓਟ ਆਸਰਾ ਲੈਣਾ। ਜਦੋਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਮੰਗਦੇ ਪੁੱਤ ਤਾਂ ਅਸਲੀ ਆ ਗੁਰੂ ਗੋਬਿੰਦ ਸਿੰਘ ਦੇ ਕੋਲੋਂ, ਬਾਬਾ ਦੀਪ ਸਿੰਘ ਦੇ ਕੋਲੋਂ। ਬਾਬਾ ਦੀਪ ਸਿੰਘ ਮੈਨੂੰ ਪੁੱਤ ਦੇ, ਮੈਨੂੰ ਪੁ- ਪੋਤਰਾ ਦੇ। ਮੰਗਦੇ ਅਸਲੀ, ਲਿਆਉਂਦੇ ਨਕਲੀ। ਚਾਈਨਾ ਦੇ ਜਵਾਕ ਲਿਆਉਂਦੇ ਆ। ਮੈਂ ਜਵਾਕਾਂ ਦੇ ਨਾਂ ਰੱਖਦਾ ਚਾਈਨਾ ਦੇ ਜਵਾਕ। ਚਾਈਨਾ ਦੇ ਜਵਾਕ ਕਿਹੜੇ ਰੱਖੇ ਨਾਂ? ਜਿਹੜੇ ਮੰਗਦੇ ਅਸਲੀ, ਲਿਆਉਂਦੇ ਹਰਿਦੁਆਰ ਝੰਡ ਕਰਾ ਕੇ, ਝੰਡ ਕਰਾ ਕੇ ਲੈ ਕੇ ਆਉਂਦੇ ਗੁਰਸਿੱਖ ਗੁਰੂ ਘਰ ਦੇ ਵਿੱਚ। ਮੈਂ ਉਸ ਨੂੰ ਮਹਾਰਾਜ ਕਹਿੰਦੇ ਭਾਈ ਜੇ ਅਸਲੀ ਜਵਾਕ ਮੰਗਿਆ ਵਾ, ਉਹਦੀ ਝੰਡ ਕਰਾ, ਝੰਡ ਨਾ ਕਰਾਓ ਜਵਾਕ ਦੀ। ਸਾਬਤ ਸੂਰਤ ਸਭ ਕੀ ਪੰਨੇ ਬੇਈਮਾਨ। ਜਿੱਦਾਂ ਗੁਰੂ ਗੋਬਿੰਦ ਸਿੰਘ ਨੇ ਬਣਾ ਕੇ ਭੇਜਿਆ ਹੈ ਤੁਹਾਨੂੰ, ਉਹਨੂੰ ਰੂਪ ਉਹਨੇ ਡਿਜ਼ਾਈਨ ਰਹਿਣ ਦੋ, ਵੱਖਰੇ ਡਿਜ਼ਾਈਨ ਨਾਈਆਂ ਤੋਂ ਨਾ ਪਵਾਓ ਮਨਾ ਮਨਾ ਕੇ। ਤੇ ਮਹਾਰਾਜ ਕਹਿੰਦੇ ਭਾਈ ਕੋਈ ਗੱਲ ਨਹੀਂ, ਜੇ ਕੋਈ ਗਲਤੀ ਕਰਦਾ ਵੀ, ਦਾੜ੍ਹੀ ਮੁੱਛ ਮਨਾਉਂਦਾ ਵੀ ਆ, ਸ਼ਰਾਬ ਪੀਂਦਾ ਵੀ, ਤਮਾਕੂ ਖਾਂਦਾ ਵੀ ਆ, ਉਹ ਪਰਨ ਕਰੇ, ਅਰਦਾਸ ਕਰੇ, ਭੁੱਲ ਬਖਸ਼ਾਵੇ ਮਹਾਰਾਜ ਕੋਲੋਂ। ਇਹ ਗੁਰੂ ਨਾਨਕ ਦਾ ਘਰ ਬਖਸ਼ਦਾ ਹੀ ਆਇਆ ਹੈ, ਇਹ ਬਖਸ਼ੂਗਾ, ਬਖਸ਼ਦਾ ਰਿਹਾ ਹੈ, ਪਰ ਖਿਮਾ ਮੰਗਣੀ ਪੈਣੀ ਆ। ਇਹ ਨਹੀਂ ਮੱਥੇ ਇੱਥੇ ਡੇਗੋ ਬਾਬਾ ਦੀਪ ਸਿੰਘ ਨੂੰ, ਮੁੜ ਕੇ ਪੈਸੇ ਮੰਗ ਮੰਗ ਕੇ ਲੋਕਾਂ ਦੇ ਕੋਲੋਂ ਆਪਰੇਸ਼ਨਾਂ ਵਾਸਤੇ, ਤੇ ਉੱਥੇ ਸ਼ਰਾਬਾਂ ਪੀਂਦੇ ਆ ਤੇ ਮੱਛੀਆਂ ਖਾਂਦੇ ਆ, ਸੁਆ ਕੇ ਖਾਂਦੇ ਆ, ਤੇ ਮੁੜ ਕੇ ਲੋਕਾਂ ਦਾ ਬਾਹਾਂ ਫੜ ਫੜ ਕੇ ਤੇ ਆਪਣੇ ਪੈਸੇ ਮੰਗਦੇ ਆ। ਇਸ ਕਰਕੇ ਮਹਾਰਾਜ ਠੀਕ ਹੈ, ਚੋਰ ਦੁਨੀਆ ਦੇ ਵੀ ਹਨ, ਚੋਰ ਰੱਬ ਦੇ ਵੀ ਹਨ। ਨਾ ਚੋਰ ਅਸੀਂ ਦੁਨੀਆ ਦੇ ਬਣਨਾ ਹਾਂ, ਨਾ ਚੋਰ ਅਸੀਂ ਰੱਬ ਦੇ ਬਣਨਾ ਹਾਂ। ਦੁਨੀਆ ਦੇ ਚੋਰ ਕਿਹੜੇ ਹਨ? ਮੱਝ ਚੋਰ, ਪੱਠੇ ਚੋਰ, ਟੂਟੀ ਚੋਰ, ਜੇਬ ਚੋਰ, ਮੋਬਾਈਲ ਚੋਰ ਜਾਂ ਕੋਈ ਸਮਾਨ ਚੋਰ, ਇਹ ਦੁਨੀਆ ਦੇ ਚੋਰ ਨੇ। ਰੱਬ ਦੇ ਚੋਰ ਕਿਹੜੇ ਆ? ਜਿਹੜੇ ਰੱਬ ਦਾ ਰੂਪ ਬਣ ਕੇ ਦਾੜ੍ਹੀ ਮਨਾਉਂਦੇ ਆ, ਕੇਸ ਮਨਾਉਂਦੇ ਆ, ਸ਼ਰਾਬਾਂ ਪੀਂਦੇ ਆ। ਤੇ ਮਹਾਰਾਜ ਕਹਿੰਦੇ ਭਾਈ ਤਮਾਕੂ 'ਚ ਘੋੜਾ ਨਹੀਂ ਗਿਆ ਤੇ ਸਿੱਖ ਬਣ ਤਮਾਕੂ ਖਾਂਦੇ ਆ, ਇਹ ਵੀ ਰੱਬ ਦੇ ਚੋਰ ਹੈ। ਪਰ ਅਰਦਾਸ ਕਰਨੀ ਹੈ ਮਹਾਰਾਜ ਚਰਨਾਂ 'ਚ ਵੀ ਸੱਚੇ ਪਾਤਸ਼ਾਹ, ਨਾ ਦੁਨੀਆ ਦੇ ਚੋਰ ਬਣੀਏ, ਨਾ ਰੱਬ ਦੇ ਚੋਰ ਬਣੀਏ, ਮਾਂ ਬਾਪ ਦੀ ਸੇਵਾ ਕਰੀਏ, ਸਿੱਖੀ ਸਰੂਪ ਧਾਰਨ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਜਿਹੜਾ ਗੁਰੂ ਸਾਹਿਬ ਨਾਲ ਜੋੜਦਾ, ਅੰਮ੍ਰਿਤ ਛਕਾਉਂਦਾ, ਉਹ ਸਾਡਾ ਗੁਰ ਭਾਈ ਹੈ, ਗੁਰੂ ਨਹੀਂ ਹੈ, ਸਾਡਾ ਗੁਰ ਭਾਈ ਹੈ। ਮੱਥਾ ਉਹ ਟਿਕਾਵੇ ਜਿਹਦਾ ਪਿਓ ਨਾ ਹੋਵੇ। ਸਾਡਾ ਪਿਓ ਬੈਠਾ ਹੈ, ਸਤਿਗੁਰ ਸਾਡਾ ਜਾਗਤਾ ਹੈ ਜੀਓ। ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਗੁਰਿਆਈ ਦਿੱਤੀ ਮਾਂ ਨੇ, ਪੰਜ ਪੈਸੇ ਨਾਰੀਅਲ, ਸਭ ਸਿੱਖਾਂ ਨੂੰ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਸਭ ਸਿੱਖਾਂ ਨੂੰ ਹੁਕਮ ਦਿੱਤਾ। ਸਾਰੇ ਦੇਸਾਂ ਪ੍ਰਦੇਸਾਂ 'ਚ ਸਭ ਨੂੰ ਉਪਦੇਸ਼ ਕਰਤਾ, ਭਾਈ ਦੁੱਖ ਤਕਲੀਫ ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਤੁਸੀਂ ਗੁਰੂ ਸਾਹਿਬ ਚਰਨ ਅਰਦਾਸ ਕਰੋ ਜਾਂ ਭਾਈ ਸਾਹਿਬ ਨੂੰ ਕਹਿ ਕੇ ਅਰਦਾਸ ਕਰਾਓ, ਸਿੰਘ ਸਾਹਿਬ ਨੂੰ ਕਹਿ ਕੇ ਅਰਦਾਸ ਕਰਾਓ। ਹਰਿਮੰਦਰ ਸਾਹਿਬ ਵੀ ਜਾਓ ਤੇ ਹਜੂਰ ਸਾਹਿਬ ਵੀ ਜਾਓ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਵੀ ਜਾਓ, ਜਿੱਥੇ ਵੀ ਸੰਦੇ ਆਪਾਂ ਜਾਂਦੇ ਹਾਂ ਸਥਾਨਾਂ ਤੇ, ਉੱਥੇ ਭਾਈ ਸਾਹਿਬ ਨੂੰ ਕਹਿ ਕੇ, ਸਿੰਘ ਸਾਹਿਬ ਨੂੰ ਕਹਿ ਕੇ ਅਰਦਾਸ ਕਰਾਓ, ਬੇਨਤੀ ਕਰਾਓ। ਕੜਾਹ ਪ੍ਰਸਾਦ ਦੇਗ ਸੇਵਾਦਾਰਾਂ ਤੋਂ ਲਵੋ, ਅੰਦਰੋਂ ਲਵੋ, ਬਾਹਰੋਂ ਨਾ ਲਵੋ। ਬਾਹਰ ਲੋਕ ਹਰਾਮੀ ਆ, ਚਾਰ ਸੌ ਵੀ ਕਰਦੇ ਐ, ਕੜਾਹ ਪ੍ਰਸ਼ਾਦ ਦੇ ਵਿੱਚ ਹੀ ਲੋਕਾਂ ਨੂੰ ਪਾ ਪਾ ਕੇ ਮਾਰੀ ਜਾਂਦੇ ਐ। ਬਚ ਕੇ ਰਹੋ, ਕਿਉਂਕਿ ਮਹਾਰਾਜ ਦੀ ਡਿਊਟੀ ਹੈਗੀ ਆ। ਕੜਾਹ ਪ੍ਰਸ਼ਾਦ ਕਿਰਪਾਨ ਭੇਟਾ ਹੁੰਦੀ ਆ, ਉਹ ਪ੍ਰਸ਼ਾਦ ਹੁੰਦਾ ਵਾ। ਕੋਈ ਹੋਰ ਪ੍ਰਸ਼ਾਦ ਜਿਹੜਾ ਵਰਤਾਉਂਦੇ ਆਪਾਂ, ਕੜਾਹ ਪ੍ਰਸ਼ਾਦ ਦੀ ਕਿਰਪਾਨ ਭੇਟਾ ਨਹੀਂ ਹੁੰਦੀ, ਉਹ ਕਾਹਦਾ ਪ੍ਰਸ਼ਾਦ ਹੈ?
ਅਸਲ ਪ੍ਰਸ਼ਾਦ ਉਹੀ ਹੁੰਦਾ ਹੈ, ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਤਾਰਨ। ਮੀਡੀਆ ਵੱਲ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਦਮਾਲੇ ਦੀ ਪ੍ਰਚਾਰ ਕਰ ਰਹੇ ਹਨ।